ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ ਤੇ ਸਾਰੇ ਸੂਏ ਸਵਾਏ ਤੇ ਇੱਕ ਤੋਕੜ ਗੱਭਣ ਦਿਖਾਵਾਂਗੇ ਆਪਾਂ ਤੁਹਾਨੂੰ। ਤਾਂ ਆਪਾਂ ਪਹੁੰਚੇ ਹਾਂ ਵੀਰ ਜਸਕਰਨ ਦੇ ਕੋਲ ਤੇ ਅੱਜ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ ਆ ਜੀ। ਤੇ ਕਿਵੇਂ ਰਿਹਾ ਭਾਜੀ ਵੀਡੀਓ ਦਾ ਪਿਛਲੀ ਦਾ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ। ਲੋਕ ਪੁੱਛਦੇ ਸੀ ਵੇਗੀ ਤੇ ਕਹਿੰਦੇ ਵੀਡੀਓ ਤੇ ਹੁਣ ਪਾਈ ਡੀ ਕਿੱਥੋਂ ਵੇਗੀ?
ਅੱਛਾ ਅੱਛਾ,
ਮੈਨੂੰ ਆਂਦੇ ਜਾਂ ਵੇਚ ਕੇ ਵੀਡੀਓ ਬਣਾਉਂਦੇ ਜੇ। ਮਹਾ ਨਹੀਂ ਭਾਜੀ, ਵੇਚ ਕੇ ਤੇ ਨਹੀਂ ਬਣਾਉਂਦੇ।
ਠੀਕ ਹੈ ਠੀਕ ਹੈ।
ਤੇ
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਜਸਕਰਨ ਸਿੰਘ ਜੇ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ ਜੇ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ।
ਠੀਕ ਹੈ ਜੀ। ਇਹ ਉਧਰੋਂ ਕਰੀਏ ਸ਼ੁਰੂਆਤ ਕਿ ਅੱਜ ਵੱਡੀ ਝੋਟੀ ਤੋਂ ਕਰੀਏ?
ਜਦੋਂ ਮਰਜ਼ੀ ਕਰ ਲਓ, ਉਧਰ ਵੀ ਕਰ ਲਓ।
ਠੀਕ ਹੈ, ਸਾਰੇ ਸੂਏ ਸਵਾਈ ਉਧਰੋਂ ਆਜੋ ਕਰ ਲੈਨੇ।
ਹਾਂਜੀ, ਉੱਧਰ।
ਲਓ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਐਂਡ ਤੇ ਨਗੀਨਾ ਦਿਖਾਉਣਾ ਤੁਹਾਨੂੰ ਆਪਾਂ। ਆਹ ਕਿਵੇਂ ਆ ਭਾਈ ਝੋਟੀ?
ਇਹ ਵੀ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਬਹੁਤ ਹੀ ਕਮਾਲਾਂ ਦੀ ਝੋਟੀ ਨੂੰ ਚਵਾਈ ਲੱਗੀ ਆ, ਬਿਲਕੁਲ ਪੋਲੀ ਰੂੰ ਵਰਗੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦੁੱਧ ਵੀ ਝੋਟੀ ਇਹਦੇ ਵੀਰ ਜੀ ਆਹ ਬੱਚਾ ਇਹਦਾ ਕੋਈ ਡੇਢ ਮਹੀਨੇ ਦਾ ਲਾ ਲੇ, ਦੋਵਾਂ ਦਾ ਲਾ ਲੇ ਹਨਾ, ਕੋਈ ਮਹੀਨੇ ਦਾ ਲਾ ਲੇ, ਘਰ ਵਾਲੇ ਦੇ ਮਹੀਨੇ ਕੁ ਦਾ ਦੱਸਦੇ ਸੀ, ਮਹੀਨੇ ਡੇਢ ਕੁ ਦਾ ਪਲਿਆ ਬੱਚਾ।
ਅੱਛਾ ਠੀਕ ਹੈ, ਲਓ ਜੀ, ਠੀਕ ਹੈ। ਲਓ ਜੀ, ਮੇਲ ਕਾਫ ਜੀ ਤੇ ਪਲਿਆ ਪਲਾਇਆ ਵਾ, ਕੋਈ ਆਪਣੇ ਸਮਝਣਾ ਡੇਢ ਦਾ ਲਾ ਲੇ, ਮਹੀਨੇ ਦਾ ਲਾ ਲੇ।
ਹਾਂਜੀ, ਤੇ ਬਾਕੀ ਵੀਰ ਜੀ ਝੋਟੀ ਥੋੜੀ ਸਾਂਭਣ ਵਾਲੀ ਆ। ਝੋਟੀ ਦੁੱਧ ਦਹਾਂ ਤੋਂ ਵੀ ਜੀਕਰੇ ਬਾਹਰ ਕਰ ਜੇ, ਹੁਣੀ ਝੋਟੀ ਥੱਲੇ ਦੁੱਧ ਲਿਆ ਨਿੱਗਰ ਆ, ਉਹ ਤੇ ਹੋਊਗਾ ਅੱਠ ਕਿਲੋ, ਅੱਠ ਸਾਢੇ ਅੱਠ ਕਿਲੋ ਦੁੱਧ ਹੋਊਗਾ।
ਅੱਛਾ ਜੀ, ਠੀਕ ਹੈ
ਤੇ ਏਡੀ ਚੋਣ ਪੋਲੀ ਆ, ਵਿਖਾਵਾ ਭਾਵੇਂ ਦਸ ਕਿਲੋ ਵਾਲਾ ਹੋਣੀ ਕਰਦੇ।
ਠੀਕ ਹੈ ਠੀਕ ਹੈ। ਲਓ ਜੀ, ਦੂਸਰਾ ਦੂਸਰਾ ਸੂਈ ਜੀ ਤੇ ਥਾਣ ਥੂਣ ਬੜਾ ਚੰਗਾ ਲੱਗਾ ਵਾ।
ਖੋਲ ਦਿਓ।
ਠੰਡੀ ਸੀਲ ਬਹੁਤ ਜ਼ਿਆਦੀ ਆ।
ਠੀਕ ਹੈ ਜੀ, ਖੋਲੋ ਭਾਈ ਫਿਰ ਖੋਲ ਕੇ ਵਿਖਾਈਏ।
ਹਾਂਜੀ, ਠੰਡੀ ਸੀਲ ਤੇ ਬਹੁਤ ਜ਼ਿਆਦੀ ਆ, ਜਿੱਦਾਂ
ਬਾਕੀ ਸੀਲੀਆਂ ਸੁਲੀਆਂ ਵੀ
ਡਰਦੀ ਲਾਗੇ ਨਾ, ਪਿੱਛੇ ਰਹਿ ਮਾੜਾ ਜਿਹਾ।
ਅਗੇ ਸੰਗਲ ਸੁੰਗਲ ਪਿਆ ਹੁਣੇ ਭੱਲੀ ਜਣੀ ਪਾਈ ਆ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਤੇ ਸੂਆ ਸੂਈ ਆ ਕਰਮ ਵਾਲੀ ਦੂਜਾ, ਤੇ ਕੱਦ ਕਾਠ ਦੀ ਵੀ ਚੰਗੀ ਆ।
ਹਾਂਜੀ, ਬਹੁਤ ਹੀ ਕਮਾਲਾਂ ਦੀ ਸਾਫ ਆ।
ਤੇ ਆਹ ਵਾਲਾ ਮੇਲ ਕਾਫ ਜੇ ਪਿੱਛੇ ਇਹਦੇ, ਤੇ ਥਣ ਥੂਣ ਜਿਹੜਾ ਚੌਵਾਂ ਸਾਈਡਾਂ ਤੋਂ ਕੱਲਾ ਕੱਲਾ ਲੱਗਾ ਪਿਆ ਵਾ। ਤੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਚਲੋ ਦੁੱਧ ਕਰਮ ਵਾਲੀ ਚੰਗਾ ਕੱਢੀ ਜਾਊਗੀ। ਤੇ ਇਸ ਟਾਈਮ ਜਿਹੜਾ ਪੱਕਾ ਦੁੱਧ ਅੱਠ ਲੀਟਰ ਬਿਲਕੁਲ ਤਿਆਰ ਆ। ਕਰੋ ਜੀ ਚੈੱਕ। ਬਾਕੀ ਚੱਡੇ ਚੁੱਡੇ ਦੀਆਂ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ। ਤੇ ਇਧਰਲੀ ਸਾਈਡ ਤੋਂ ਵੀ ਆਪਾਂ ਥਣਾਂ ਦਾ ਸਾਈਜ਼ ਗੈਪ ਦਿਖਾਉਂਦੇ ਹਾਂ। ਅਗਲੀ ਸਾਈਡ ਤੋਂ ਕਰੋ ਜੀ ਚੈੱਕ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ।
ਖਾਣ ਵੀਰ ਜੀ ਪਸਮ ਕੇ ਲੰਮਾ ਕਰਦੀ, ਚੋਣ ਬਹੁਤ ਜ਼ਿਆਦੀ ਪੋਲੀ ਆ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਹਾਂ, ਸਿੰਗਲ ਹੱਡੀ ਦੀ ਝੋਟੀ ਆ ਵੇਖੋ।
ਲਓ ਜੀ, ਆਹ ਇਹਦੀਆਂ ਨਿਸ਼ਾਨੀਆਂ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ ਵਾ। ਤੇ ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਚਲੋ ਝੋਟੀ ਦਾ ਥੋੜਾ ਜਿਹਾ ਬੱਚਾ ਤਾਜ਼ਾ ਹੁੰਦਾ ਫਿਰ ਤੇ ਝੋਟੀ ਭਾਵੇਂ ਅੱਸੀ ਪਚਾਸੀ ਹਜ਼ਾਰ ਦੀ ਹੈਗੀ।
ਹਾਂਜੀ,
ਹਾਂ, ਤੇ ਹੁਣ ਪਝੱਤਰ ਦੀ ਦੇ ਦਈਏ।
ਇਹ ਹਾਂ ਨਾ ਹੀ ਦੱਸੀਏ ਜਿੱਥੇ ਕਿ ਛੱਡ ਹੀ ਦੇਣੀ।
ਹਾਂ ਨਾ ਹੀ ਸੱਤਰ ਹਜ਼ਾਰ ਚ ਵੀਰ ਜੀ ਦੋ ਹਜ਼ਾਰ ਰੁਪਏ ਛੋਟ ਕਰਦਾ, ਅਠਾਹਠ ਹਜ਼ਾਰ ਦੀ ਦਾ, ਅਠਾਹਠ ਹਜ਼ਾਰ।
ਹਾਂਜੀ, ਅਠਾਹਠ ਦੀ। ਲਓ ਜੀ, ਅਠਾਹਠ ਹਜ਼ਾਰ ਦੀ ਤੇ ਦੂਜਾ ਸੂਆ ਝੋਟੀ ਆ, ਤੇ ਪਿੱਛੇ ਵੀ ਇਹਦੇ ਮੇਲ ਕਾਫ ਜੇ।
ਤੇ ਕੋਈ ਵੀਰ ਭਰਾ ਸਾਂਭਣ ਵਾਲਾ ਲਊ ਤੇ ਚਲੋ ਦੁੱਧ ਕਰਮ ਵਾਲੀ ਦਸ ਲੀਟਰ ਕੱਢੀ ਜਾਊਗੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਆਹ ਬਾਈ ਕਿੱਥੋਂ ਲਿਆਂਦਾ ਟੈਂਕ?
ਇਹ ਵੀ ਜੀ ਟੈਂਕ ਨਾ, ਇਹ ਟੈਂਕ ਪਰਿਵਾਰ ਸਮੇਤ ਹੀ ਆਇਆ ਵਾ।
ਅੱਛਾ ਜੀ।
ਹਾਂ ਹਾਂ, ਇਹਦਾ ਪਰਿਵਾਰ ਸਮੇਤ ਆ। ਝੋਟੀ ਵੀ ਦੋਂਦੀ ਖੀਰੀ ਜਿਹੜੀ ਸੂਈ ਆ, ਉਹ ਵੀ ਇਹਦੀ ਆ ਪਹਿਲੇ ਸੂਏ ਦੀ।
ਅੱਛਾ ਜੀ,
ਹਾਂ, ਨਾਲ ਇਹਦਾ ਬੱਚਾ ਆ, ਤੁਹਾਨੂੰ ਵਿਖਾਉਣੇ, ਉਹ ਵੀ ਕੱਟਾ ਤਕੜਾ ਜਿਹੜਾ ਇਸੇ ਸੂਏ ਦਾ ਆ।
ਠੀਕ ਹੈ, ਠੀਕ ਹੈ ਜੀ।
ਇਹਦਾ ਵੀ ਜੀ ਸੱਜਰ ਮੈਂ ਦਾ ਰਿਕਾਰਡ ਜਿਹੜਾ ਬਾਈ ਲੀਟਰ ਦੁੱਧ ਆ ਜੇ।
ਬਾਈ ਲੀਟਰ।
ਬਾਈ ਲੀਟਰ ਕਹਿੰਦੇ ਅਸੀਂ ਕੰਡੇ ਤੇ ਮਿਣ ਕੇ ਤੋਲਦੇ ਆ ਦੁੱਧ ਦਾ, ਬਾਈ ਲੀਟਰ ਤੋਂ ਕੱਢਿਆ ਮੈਂ ਨੇ ਸੱਜਰ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਹੁਣ ਵੀਰ ਜੀ ਇਹਨੂੰ ਚਾਰ ਜੂਨ ਦਾ ਟੀਕਾ ਲੱਗਾ ਜੇ।
ਅੱਛਾ ਜੀ,
ਜਿੱਦਾਂ ਅੱਜ ਮੰਨ ਲਓ ਨੌ ਦਸ ਹੋ ਗਈ ਆ, ਇੱਕ ਮਹੀਨਾ ਦੇ ਚਾਰ ਪੰਜ ਦਿਨ ਉੱਤੇ ਹੋ ਗਏ ਆ।
ਠੀਕ ਹੈ, ਠੀਕ ਹੈ,
ਤੇ ਹੁਣ ਵੀ ਮੈਂ ਥੱਲੇ ਦਸ ਕਿਲੋ ਦੁੱਧ ਤਿਆਰ ਆ, ਦਸਾਂ ਤੋਂ ਬਾਹਰ ਹੀ ਹੋਊਗਾ ਤੇ ਪਰ ਦਸ ਕਿਲੋ ਦੁੱਧ ਮੈਂ ਥੱਲੇ ਤਿਆਰ ਆ।
ਠੀਕ ਹੈ, ਠੀਕ ਹੈ। ਲਓ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਟੈਂਕੀ ਇਹ ਰਸ਼ੀਗਣ ਕਰ ਸਕਦੇ ਤੁਸੀਂ ਚੈੱਕ। ਤੇ ਸੱਜਰਾਂ ਨੂੰ ਪਰੇ ਕਰਨ ਦੀ ਆ ਲੇਵੇ ਵੱਲੋਂ ਅਜੇ ਵੀ।
ਹਾਂਜੀ ਹਾਂਜੀ,
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਤੇ ਸੱਜਰ ਦਾ ਬਾਈ ਲੀਟਰ ਦਾ ਮਿਲਕ ਰਿਕਾਰਡ ਆ ਤੇ ਜਿਹੜੀਆਂ ਮਿਲਕ ਵੈਨਾਂ ਜੇ ਪੈਪਾਂ ਲੱਗੀਆਂ ਪਈਆਂ ਦੋਵਾਂ ਸਾਈਡਾਂ ਤੇ।
ਆਹ ਵੇਖੋ ਬੱਚਾ, ਬੱਚੇ ਦੇ ਆ ਜਾਂਦੀ ਤਾਂ ਕਿੱਲਾ ਨਾਲ ਹੁੰਦਾ ਆ।
ਤੇ ਇਹਦਾ ਜਵਾਕ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਪਲਿਆ ਪਲਾਇਆ ਜਿਹੜਾ ਜਵਾਕ ਇਹਦਾ, ਆਹ ਵਾਲਾ ਮੇਲ ਕਾਫ ਜੇ, ਇਹ ਵੀ ਚੰਗੇ ਸੀਮਨ ਦਾ ਵਾ। ਤੇ ਜਿਹੜੀ ਝੋਟੀ ਤੁਹਾਨੂੰ ਐਂਡ ਤੇ ਆਪਾਂ ਦਿਖਾਉਣੀ, ਉਹ ਵੀ ਇਹਦੀ ਆ।
ਹਾਂਜੀ, ਬੱਚੇ ਤੇ ਮਿਲਦੀ ਆ, ਭਾਵੇਂ ਉਦਾਂ ਵੀ ਜੇ ਕਿਸੇ ਨੇ ਲਾਉਣੀ ਹੋਵੇ ਬੱਚਾ, ਭਾਵੇਂ ਉਹ ਵੀਰ ਮੁੱਲ ਦੱਸ ਦਿੰਦੇ, ਜੇ ਬੱਚਾ ਕਿਸੇ ਨੇ ਰਹਿਣ ਦੇਣਾ ਭਾਵੇਂ ਰਹਿਣ ਦੇ, ਉਹਨੇ ਦਾ ਰੇਟ ਘਟਾ ਲਾਂਗੇ ਇਹਦਾ।
ਅੱਛਾ ਜੀ,
ਹਾਂ, ਬੱਚੇ ਤੇ ਮਿਲਦੀ ਉਦਾਂ, ਭਾਵੇਂ ਵੰਗਾ ਪਾ ਕੇ ਉਦਾਂ ਇਹਨੂੰ ਚੋਲੋ।
ਠੀਕ ਹੈ, ਠੀਕ ਹੈ।
ਹਾਂ, ਉਦਾਂ ਵੇਖੋ ਬੱਚੇ ਤੋਂ ਹਿਲਦੀ ਨਹੀਂ ਆ।
ਇਹ ਇਹ ਸੂਆ ਕਿੰਨਵਾਂ ਸੂਈ ਆ ਭਾਈ?
ਸੂਆ ਵੀਰ ਜੀ ਤੀਜਾ ਵੀ ਹੋ ਸਕਦਾ ਜੇ, ਘਰ ਵਾਲੇ ਕਹਿੰਦੇ ਤੀਜਾ ਸੂਆ ਸੂਈ ਆ, ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ, ਘਰ ਵਾਲੇ ਕਹਿੰਦੇ ਤੀਜਾ ਹੀ ਆ।
ਅੱਛਾ ਜੀ,
ਆਹ ਵੇਖੋ ਹਿਲਦੀ ਨਹੀਂ, ਬੱਚੇ ਨੂੰ ਕਹਿੰਦੀ ਮੇਰੇ ਥੱਲੇ ਚੁੰਗਲੇ।
ਅੱਛਾ ਜੀ। ਲਓ ਜੀ, ਕੋਈ ਤੀਜਾ ਲਾ ਲੇ ਬਾਈ ਕਹਿੰਦਾ ਕਿ ਆਪਣੀ ਸਮਝ ਦਾ ਚੌਥਾ ਵੀ ਲਾ ਲੇ। ਤੇ ਬਾਕੀ ਜਿਹੜਾ ਲੇਵਾ ਲੂਵਾ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੀ, ਕਰ ਸਕਦੇ ਤੁਸੀਂ ਚੈੱਕ। ਤੇ ਲੇਵੇ ਵੱਲੋਂ ਤੇ ਸੱਜਰਾਂ ਨੂੰ ਪਰੇ ਕਰਨ ਦੀ ਆ।
ਲੰਬਾਈ ਵੀਰ ਜੀ ਮੇਰੇ ਨਾਲ ਗਿੱਠਾਂ ਮਿੰਦੀ ਥੱਕ ਜਾਈਦਾ ਜਿੱਡੀ ਲੰਬਾਈ ਮੈਂ ਦੀ।
ਹਾਂਜੀ ਹਾਂਜੀ। ਲਓ ਜੀ, ਹਾਈਟ ਲੈਂਥ ਦੀ ਦੋਨਾਂ ਪਾਸੇ ਕੋਈ ਕਮੀ ਨਹੀਂ ਛੱਡੀ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਜੇ ਤੇ ਹੁਣ ਮੈਂ ਸੱਜਰ ਹੋਵੇ ਦੁੱਧ ਮੌਕੇ ਤੇ ਬਾਈ ਲੀਟਰ ਹੋਵੇ, ਫਿਰ ਤੁਹਾਨੂੰ ਪਤਾ ਮੈਂ ਢਾਈ ਤਿੰਨ ਲੱਖ ਦੀ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਹੁਣ ਚਲੋ ਆਪਾਂ ਉਸ ਹਿਸਾਬ ਨਾਲ ਜਾਇਜ਼ ਕਰਾਂਗੇ। ਚਲੋ ਵੀਰ ਦਾ ਗਾਂ ਦਾ ਜੇ ਕੋਈ ਲੈ ਜੇ ਭੈਣ ਭਰਾ ਤੇ ਚਲੋ ਗਾਂ ਵਾਧੇ ਬੰਦੀ ਆ।
ਹਾਂਜੀ ਹਾਂਜੀ।
ਤੇ ਹੁਣ ਇਹ ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਦੀ ਕਰ ਦਈਏ ਜਾਇਜ਼ ਜੀ।
ਹਾਂਜੀ, ਜਾਇਜ਼ ਕਰ ਦਈਏ।
ਹਾਂਜੀ,
ਇਹ ਵੀਰ ਜੀ ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਅੱਸੀ ਦੀ।
ਅੱਸੀ ਹਜ਼ਾਰ ਦੀ ਦਾ ਦਸ ਹਜ਼ਾਰ ਦਾ ਮਗਰ ਕੱਟਾ ਆ।
ਠੀਕ ਹੈ ਜੀ। ਤੇ ਜੀ ਹਾਂਜੀ,
ਜੇ ਵੀਰ ਭਰਾ ਕਿਸੇ ਨੇ ਇਦਾਂ ਖੜਨੀ ਆ ਤੇ ਕੱਟਾ ਰਹਿਣ ਦੇ, ਦਸ ਹਜ਼ਾਰ ਰਕਮ ਚੋਂ ਘੱਟ ਹੋ ਜੂ, ਅੱਸੀ ਚੋਂ ਘੱਟ ਹੋ ਜੂਗਾ, ਸੱਤਰ ਦੀ ਰਹਿ ਗਈ।
ਅੱਸੀ ਚੋਂ ਸੱਤਰ ਦੀ ਰਹਿ ਗਈ ਫਿਰ।
ਤੇ ਜੇ ਬੱਚੇ ਸਮੇਤ ਖੜਨੀ ਫਿਰ ਅੱਸੀ ਦੀ, ਅੱਸੀ ਦੀ।
ਠੀਕ ਹੈ, ਠੀਕ ਹੈ ਜੀ। ਫਿਰ ਅੱਸੀ ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਸੌਦਾ ਫਾਇਦੇ ਵਾਲਾ ਜੇ, ਜੇ ਕਿਸੇ ਵੀ ਵੀਰ ਭਰਾ ਨੇ ਕਾਂ ਸਾਹਣ ਤਿਆਰ ਕਰਨਾ ਵਾ ਮਾਲੀ, ਤੇ ਉਹਦੇ ਵਾਸਤੇ ਬਿਲਕੁਲ ਸਹੀ ਹੈ। ਤੇ ਆਹ ਝੋਟੀ ਕਿਵੇਂ ਆ ਭਾਜੀ?
ਇਹ ਵੀਰ ਜੀ ਅਜੇ ਖੀਰੀ ਤੋਂ ਦੋਂਦੀ ਹੋਣ ਡਈ ਆ, ਉਸੇ ਮੈਂ ਦੀ ਝੋਟੀ ਐ।
ਅੱਛਾ ਜੀ। ਲਓ ਜੀ, ਖਾਣ ਦਾਣ ਵੀ ਸਾਰਾ ਆ ਗਿਆ ਬਾਈ ਨੇ ਲੈ ਆਂਦਾ ਵਾ।
ਤੁਹਾਨੂੰ ਦੱਸਿਆ ਨਾ ਪਰਿਵਾਰ ਸਮੇਤ ਹੀ ਲਿਆਂਦਾ ਆ। ਹਾਂਜੀ ਹਾਂਜੀ, ਉਸੇ ਮੈਂ ਦੀ ਪਹਿਲੇ ਸੂਏ ਦੀ ਝੋਟੀ ਆ ਇਹ, ਅਜੇ ਤਿੰਨਾਂ ਸਾਲਾਂ ਦੀ ਹੋਈ ਆ।
ਅੱਛਾ ਜੀ, ਠੀਕ ਹੈ ਜੀ।
ਤੇ ਬਾਕੀ ਕੱਦ ਕਾਠ ਝੋਟੀ ਤਿੰਨਾਂ ਸਾਲਾਂ 'ਚ ਉਹ ਕਿੱਡਾ ਕਰ ਗਈ ਆ।
ਲਓ ਜੀ, ਮਾਂ ਨੂੰ ਕੱਟਣ ਦੀ ਆ ਝੋਟੀ ਜਿਹੜੀ ਆ, ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਕਿਤੇ ਚੰਗਾ ਸੀਮਨ ਵੇਖ ਵੀਰ ਭਰਾ ਨੇ ਭਰਾਇਆ ਮੋਹਰਾ ਦਾ। ਇਹਦੇ ਕੋਲ ਕਿੰਨਾ ਇਸ ਟਾਈਮ ਬਾਈ ਬੌਲਾ ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਇਹ ਵੀਰ ਜੀ ਅਜੇ ਨਾ ਥੋੜਾ ਗੱਡੀ 'ਚ ਆਉਣ ਕਰਕੇ ਨਾ ਆਉਂਦਿਆਂ ਝੋਟੀ ਸੁੱਦੀ ਸੀ ਤੇ ਥੋੜੀ ਜਿਹੀ ਆਉਣ ਕਰਕੇ ਨਾ ਇਹ ਝੋਟੀ ਥੋੜੀ ਸੂਜ 'ਚ ਆਈ ਆ।
ਅੱਛਾ ਜੀ,
ਦੋ ਚਾਰ ਸਾਹਮਣ ਵਾਲੀ ਉਹਦਾ ਝੋਟੀ ਦਾ ਰਿਕਾਰਡ ਇਹ ਵੀ ਕੱਢੂ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਹੀ, ਪਹਿਲੇ ਸੂਏ ਹੀ।
ਠੀਕ ਹੈ, ਠੀਕ ਹੈ ਜੀ। ਪਹਿਲਾ ਸੂਆ, ਠੀਕ ਹੈ, ਠੀਕ ਹੈ ਜੀ।
ਤੇ ਹੁਣ ਇਹ ਥੱਲੇ ਤੇਰੇ ਸੱਤ ਅੱਠ ਕਿਲੋ ਬੋਲੀ ਹੋਊਗੀ। ਤੇ ਹੁਣ ਇਹਦੇ ਬੱਚੇ ਤੋਂ ਵੀ ਕਰਦੀ ਆ।
ਅੱਛਾ ਜੀ, ਲਓ ਜੀ, ਸੱਤ ਅੱਠ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਆ ਵੇਖੋ, ਤੁਹਾਨੂੰ ਵਿਖਾਉਣੇ ਆਪਾਂ। ਆ ਵੇਖੋ, ਦੋਂਦੀਆਂ ਜੇ ਪੁੱਟਣ ਹੀ ਡਈ ਏ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ।
ਹਾਂ, ਦੋਂਦੀਆਂ ਜੇ ਖੀਰੀ ਤੋਂ ਦੋਂਦੀਆਂ ਜੇ ਪੁੱਟਣ ਡਈ ਆ ਵੇਖੋ। ਹਾਂ, ਦੋ ਦੰਦੀਆਂ ਬੰਦੀਆਂ ਸਾਰੀਆਂ ਦੰਦੀਆਂ ਖੀਰੀਆਂ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਖੀਰੀ ਆ ਤੇ ਦੋਂਦੀ ਦੇ ਦੰਦ ਪੁੱਟਣ ਹੀ ਰਹੀ ਆ ਕਰਮ ਵਾਲੀ। ਤੇ ਹਾਈਟ ਹੁਈਟ ਵੀ ਅਜੇ ਚਲੋ ਜਿੰਨਾ ਚਿਰ ਨੇ ਜਵਾਨ ਹੋਣਾ ਵਾ ਦੰਦਾਂ 'ਚ, ਉਹਦੇ ਕੱਦ ਵੀ ਚੰਗਾ ਕਰ ਜਾਣਾ ਕਰਮ ਵਾਲੀ ਨੇ। ਤੇ ਇਸ ਟਾਈਮ ਜਿਹੜਾ ਮੌਕੇ ਤੇ ਸੱਤ ਤੋਂ ਅੱਠ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ, ਬਿਲਕੁਲ ਤਾਜ਼ੀ ਸੂਈ ਆ। ਤੇ ਜਵਾਕ ਇਹਦੇ ਪਿੱਛੇ ਭਾਜੀ ਕੀ ਕੱਟੀ?
ਜਵਾਕ ਵੀ ਇਹਦੇ ਪਿੱਛੇ ਕੱਟੀ ਜੇ।
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਜੇ, ਮਾਂ ਵੀ ਗਾਂ ਕੱਟੀਆਂ ਦਿੰਦੀ ਆ ਤੇ ਆਪ ਵੀ ਕੱਟੀਆਂ ਹੀ ਦਿੰਦੀ ਆ ਕਰਮ ਵਾਲੀ।
ਹਾਂਜੀ
ਆਹ ਵੇਖੋ, ਕਰੋ ਜੀ ਚੈੱਕ, ਬਾਕੀ ਬਹੁਤ ਹੀ ਚੰਗੇ ਖਾਨਦਾਨ ਦੀ ਆ। ਤੇ ਆਹ ਵਾਲਾ ਦਾ ਫੀਮੇਲ ਕਾਫ ਪਿਓਰ ਜੈਡ ਬਲੈਕ ਆ ਗਿਆ।
ਹਾਂਜੀ, ਆ ਮਗਰ ਕੱਟੀ, ਜਿੱਦਾਂ ਦੀ ਝੋਟੀ ਆ ਇਦਾਂ ਦੀ ਇਹ ਵੀ ਮਗਰ ਬਿਲਕੁਲ ਸਾਰੀ ਕਾਲੀ ਆ।
ਪੂਛ ਤੱਕ ਹੀ ਤੁਸੀਂ ਚੈੱਕ ਕਰ ਸਕਦੇ ਜੇ, ਵਾਲ ਇੱਕ ਵੀ ਕਾਲਾ ਨਹੀਂ ਆ, ਉਹ ਚਿੱਟਾ ਸੌਰੀ,
ਹੂੰ
ਪੂਰੀ ਕਾਲੀ ਜੈਡ ਬਲੈਕ।
ਜੈਡ ਬਲੈਕ। ਤੇ ਫੇਸ ਕੁਆਲਿਟੀ ਤੁਸੀਂ ਕਰੋ ਚੈੱਕ ਜੀ, ਪਿਓਰ ਮੋਹਰਾ ਨਸਲ ਦੀ ਆ।
ਸਿੰਘ ਝੋਟੀ ਲੱਗਾ ਜਿੱਦਾਂ ਜਫਰਾਬਾਦੀ ਝੋਟੀਆਂ।
ਤੇ ਲਾਗੇ ਤੋਂ ਵੀ ਚੈੱਕ ਕਰਾਉਂਦੇ ਥਣ ਭਾਂਡਾ ਤੁਹਾਨੂੰ। ਤੇ ਇਹਦੇ ਵੀ ਬਿੰਦੀਆਂ ਵਾਲਾ ਚੱਡਾ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਇਹ ਜਿਹੜਾ ਲੰਮਾ ਥਣ ਕੱਢ ਦਿੰਦੀ ਆ, ਪਹਿਲਾਂ ਡੰਗਰ ਜਿਹੜਾ ਥਣ ਲੱਗਦਾ ਹੀ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਆਹ ਵੀ ਜੀ ਗੱਬਣ ਸਾਰੀ ਝੋਟੀ ਭਰੀ ਹੁਣ ਤੇ ਚਲ ਤੁਹਾਨੂੰ ਪਤਾ ਵੀ ਦੋ ਚਾਰ ਦਿਨ ਲੱਗਣਗੇ। ਹਾਂ, ਸਾਰੀ ਇੱਥੋਂ ਤੱਕ ਝੋਟੀ ਭਰੀ ਗੱਬਣ ਤਿਆਰ ਹੀ ਹੋਣੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਚਲੋ ਦੋ ਪੰਜ ਸੱਤ ਦਿਨ ਸਾਂਭੀ ਗਈ, ਜਿਉਂ ਜਿਉਂ ਦੁੱਧ ਤੇ ਆਉਂਦੀ ਗਈ ਉਦੋਂ ਭਰਦੀ ਜਾਊਗੀ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਨਸਲ ਯਾਰ ਕੱਢਣਾ ਹੀ ਕੱਢਣਾ ਦੁੱਧ ਇਹਨੇ।
ਹਾਂਜੀ,
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਮੁੱਲ ਵੀ ਜੀ ਜੇ ਤੇ ਚਲੋ ਝੋਟੀ ਸਾਂਭ ਲਈਏ ਹੁਣ ਪਹਿਲੇ ਸਾਲੇ ਦੁੱਧ ਕਿਸੇ ਨੂੰ ਚੌਦਾਂ ਪੰਦਰਾਂ ਕਿਲੋ ਚਵਾਈਏ ਫਿਰ ਤੇ ਭਾਵੇਂ ਦੋ ਲੱਖ ਮੰਗ ਲਈਏ ਕਿਸੇ ਕੋਲ।
ਬਿਲਕੁਲ, ਹਾਂਜੀ ਹਾਂਜੀ ਹਾਂਜੀ
ਹਾਂ, ਜਿੱਡੀ ਉਮਰ ਵੀ ਅਜੇ ਕੱਚੀ ਆ। ਤੇ ਚਲੋ ਇਹ ਸਾਹਮਣੇ ਆ ਜੇ ਬੱਚੇ ਤੋਂ ਥੋੜਾ ਜਿਹਾ ਓਟ ਪੋਟ ਕਰਦੀ ਆ ਝੋਟੀ ਤੇ ਥੋੜੀ ਡਰਦੀ ਆ ਜੇ।
ਹਾਂਜੀ।
ਤੇ ਹੁਣ ਇਸ ਟਾਈਮ ਆਪਾਂ ਝੋਟੀ ਦੇ ਦਈਏ ਸਵਾ ਲੱਖ ਦੀ, ਇੱਕ ਪੰਜੀ ਦੀ
ਇੱਕ ਪੰਜੀ ਦੀ ਕਰੀਏ ਜਾਇਜ਼ ਜਾਇਜ਼ ਚੋਂ ਵੀ, ਇਹ ਵੀ ਹਾਂ ਨਾ ਹੀ ਕਰੀਏ।
ਜਾਇਜ਼ ਕਰ। ਹਾਂ ਨਾ ਬਸ ਵੀਰ ਜੀ, ਹੋਰ ਝੋਟੀ ਦਾ ਮੁੱਲ ਕੋਈ ਨਹੀਂ ਆ।
ਹਾਂਜੀ,
ਜੇ ਝੋਟੀ ਚਲੋ ਇਹਦੇ ਦੋ ਚਾਰ ਦਿਨ ਥੋੜੇ ਲੱਪੇ ਜੇ ਅਜੇ ਸਾਂਭਣ ਵਾਲੀ ਆ।
ਸਮ ਹਾਂਜੀ, ਲੱਪੇ ਲੱਪਾ ਲੱਗਾ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਤਾਜ਼ੀ ਸੂਈ ਕਰਨ।
ਹਾਂਜੀ, ਚਲੋ ਜੇ ਵੀਰ ਭਰਾ ਕਿਸੇ ਨੇ ਸਾਂਭਣੀ ਆ, ਕੋਈ ਦੋ ਚਾਰ ਹਜ਼ਾਰ ਖਾ ਕੇ ਝੋਟੀ ਨੇ ਆਉਣਾ ਟਿਕਾਣੇ, ਉਸ ਹਿਸਾਬ ਨਾਲ ਚਲੋ ਆਪਾਂ ਕਰ ਦਨੇ ਲੈਸ।
ਅੱਛਾ ਜੀ,
ਇੱਕ ਵੀਹ ਦੀ ਦੇ ਦਈਏ।
ਇੱਕ ਵੀਹ ਦੀ, ਦੋ ਹੋਰ ਛੱਡ ਦੀ ਯਾਰ।
ਹਾਂਜੀ, ਦੋ ਹੋਰ ਛੱਡ ਦਈਏ ਤਾਂ ਵੀਰ ਜੀ ਪੰਜ ਹੀ ਛੱਡ ਦਿੰਦੇ, ਫਿਰ ਇੱਕ ਪੰਦਰਾਂ ਦੀ ਦੇ ਦਾਂਗੇ।
ਹਾਂਜੀ, ਲਓ ਜੀ, ਇੱਕ ਲੱਖ ਪੰਦਰਾਂ।
ਇਹ ਹੁਣ ਦੀ ਘੜੀ ਮੁੱਲ ਆ। ਚਲੋ ਮਹਾਰਾਜ ਕਿਰਪਾ ਕਰੇ ਜੇ ਝੋਟੀ ਤਿਆਰ ਪੰਜਾਂ ਸੱਤਾਂ ਦਿਨਾਂ ਦੇ ਆਪਣੇ ਟਿਕਾਣੇ ਤੇ ਆ ਗਈ, ਟਾਈਮ ਤੇ ਝੋਟੀ ਆ ਗਈ, ਉਹ ਟਾਈਮ ਤੇ ਚਲੋ ਝੋਟੀ ਦਾ ਉਦੋਂ ਮੁੱਲ ਹੋਊਗਾ ਹਨਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਬਾਕੀ ਚੋਣ ਚਵਾਈ ਬਹੁਤ ਸਾਫ਼ ਹੈ ਝੋਟੀ ਦੀ।
ਲਓ ਜੀ, ਠੀਕ ਹੈ। ਲਓ, ਚਵਾਈ ਦੀ ਪਾਸ ਆ ਤੇ ਸਿੰਗਲ ਤੁਸੀਂ ਚੈੱਕ ਕਰ ਸਕਦੇ, ਫੇਸ ਕੁਆਲਿਟੀ ਪਿਓਰ ਮੋਹਰਾ ਨਸਲ ਦੀ ਆ। ਤੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਵੀ ਕਹਿੰਦਾ ਕਿ ਦੇ ਦਾਂਗੇ। ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਆਹ ਭਾਜੀ ਕਿੰਨਵਾਂ ਸੂਆ ਸੂਈ ਵੈੜ?
ਇਹ ਵੀਰ ਜੀ ਪਹਿਲਾ ਸੂਆ ਘਰ ਆਖਦੇ ਸੂਈ ਆ।
ਅੱਛਾ ਜੀ,
ਹਾਂ, ਸਾਹੀ ਵਾਲਾ ਵੀਰ ਜੀ ਗਰਮੀਆਂ ਵਾਲੀ ਵਹਿੜ ਆ।
ਠੀਕ ਹੈ ਜੀ,
ਇਹ ਤਾਜ਼ੀ ਸੂਈ ਇਹਦੇ ਦਸ ਗਿਆਰਾਂ ਕਿਲੋ ਥੱਲੇ ਬੋਲਾ ਹੀ ਤਿਆਰ ਹੋਊ ਇਹਦੇ।
ਠੀਕ ਹੈ। ਲਓ ਜੀ, ਦਸ ਗਿਆਰਾਂ ਲੀਟਰ ਬੋਲਾ ਹੀ ਬੋਲਾ ਤਿਆਰ ਆ।
ਠੰਡੀ ਸੀਲ ਆ, ਭਾਵੇਂ ਕੋਈ ਉਂਗਾ ਪਾਵੇ ਭਾਵੇਂ ਨਾ ਪਾਵੇ।
ਅੱਛਾ ਜੀ,
ਹਾਂ, ਭਾਵੇਂ ਨਿਆਣਾ ਚੋਲੇ ਤੇ ਭਾਵੇਂ ਕੋਈ ਕੋਈ ਭੈਣ ਪਈ ਕੇ ਚੋਲੇ, ਆਂਦੀ ਕੁਛ ਨਹੀਂ ਕਿਸੇ ਨੂੰ।
ਠੀਕ ਹੈ, ਠੀਕ। ਜਵਾਕ ਕੀ ਇਹਦੇ ਪਿੱਛੇ?
ਜਵਾਬ ਮਗਰ ਬੱਚਾ ਜੇ।
ਲਓ ਜੀ, ਮੇਲ ਕਾਫ ਜਿਹਦੇ ਪਿੱਛੇ ਤੇ ਗਿਆਰਾਂ ਕੁ ਲੀਟਰ ਜਿਹੜਾ ਇਸ ਤਰ੍ਹਾਂ ਬੋਲਾ ਬੋਲਾ ਤਿਆਰ ਆ।
ਹਾਂਜੀ,
ਇਹ ਖੋਲ ਦਿਓ ਬਾਈ ਜੀ, ਫਿਰ ਇਹ ਵੀ ਖੋਲ ਕੇ ਵਿਖਾ ਦਈਏ।
ਇਹ ਪਹਿਲਾ ਸੂਆ ਸੂਈ ਭਾਈ?
ਹਾਂਜੀ, ਪਹਿਲਾ ਸੂਆ ਸੂਈ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਸ਼ਾਹੀ ਵਾਲ ਆ ਗਈ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਇਹ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਵੀਰ ਜੀ ਜੇ ਕੋਈ ਵੀਰ ਭਰਾ ਸਾਂਭੂਗਾ ਦੁੱਧ ਇਹਨੂੰ ਬਾਰਾਂ ਤੇਰਾਂ ਕਿਲੋ ਕੀ ਜਾਂਦਾ, ਐਨੇ ਬੜੇ ਰਮਾਨ ਨਾਲ ਦੇਈ ਜਾਊਗਾ। ਬਾਕੀ ਤੁਹਾਨੂੰ ਪਤਾ ਇਹ ਕ੍ਰੋਸ ਨੇ, ਗਰਮੀਆਂ ਨਹੀਂ ਮਨਾਉਂਦੀਆਂ, ਦੁੱਧ ਇੱਥੇ ਟੇਕ ਕੇ ਦੇਈ ਜਾਂਦੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਨਾ ਕੋਈ ਗਰਮੀ ਦੀ ਪਰਵਾਹ ਨਾ ਠੰਡ ਦੀ ਪਰਵਾਹ, ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਬਣਾਇਆ ਵਾ। ਪਹਿਲਾਂ ਨਹੀਂ ਤਾਂ ਥਣ ਵੀ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਹਿਸਾਬ ਨਾਲ।
ਚੋਣ ਐਡੀ ਵਧੀਆ ਵੀ ਜਿੰਨਾ ਚਿਰ ਆਪਾਂ ਇਹਦੀ ਗੱਲ ਕਰਦੇ ਨਾ, ਇੰਨੇ ਚਿਰ ਚੋਈ ਜਾਂਦੀ ਹੈ ਬੈੜ। ਹਾਂ, ਐਡੀ ਜਲਦੀ ਪੋਲੀ।
ਠੀਕ ਹੈ, ਠੀਕ ਹੈ ਜੀ। ਇਹ ਕੀ ਕੀ ਮੁੱਲ ਕਰਨਾ ਭਾਜੀ ਇਹਦਾ ਯਾਰ?
ਮੁੱਲ ਵੀ ਜੀ ਦੇ ਦਈਏ ਚਾਲੀ ਹਜ਼ਾਰ ਦੀ।
ਇਹ ਵੀ ਹਾਂ ਨਾ ਹੀ ਕਰੀਏਗੇ, ਇਹ ਵੀ ਹਾਂ ਨਾ ਜਿੱਥੇ ਛੱਡ ਹੀ ਦੇਣੀ।
ਹਾਂਜੀ, ਛੱਤੀ ਹਜ਼ਾਰ ਦੀ ਦੇ ਦਈਏ।
ਛੱਤੀ ਦੀ, ਪੈਂਤੀ ਦੀ ਜਾਣ ਦੇ ਮੈਂ ਜਾਨ।
ਹਾਂਜੀ, ਪੈਂਤੀ ਹਜ਼ਾਰ ਦੀ ਹੈ, ਚਲੋ ਤੁਹਾਨੂੰ ਵੀ ਮੋੜਨਾ ਪੂਰੇ ਹੀ ਹੁੰਦਾ ਹਿਸਾਬ ਨਾਲ।
ਚਲੋ ਜਾਣ ਦੋ, ਕੋਈ ਗੱਲ। ਲਓ ਜੀ, ਪੈਂਤੀ ਹਜ਼ਾਰ ਦੀ ਸੱਜਰ ਸੂਈ ਵਹਿੜ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਗਾਂ ਕੋਈ ਨਾ ਠੰਡ ਦੀ ਤੇ ਨਾ ਕੋਈ ਗਰਮੀ ਦੀ ਪਰਵਾਹ।
ਬਾਕੀ ਵੀਰ ਜੀ ਮੱਝਾਂ ਵਰਗਾ ਦੁੱਧ ਇਹਦਾ। ਹਾਂ
ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲਈ ਤੇ ਦੁੱਧ ਚੰਗਾ ਕੱਢੀ ਜਾਊਗੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ।